ਜਿਹੜੀ ਮੌਜੂਦਾ ਸਰਕਾਰ ਹੈ, ਉਹ ਵੋਟਾਂ ਲੈਣ ਤੱਕ ਹੀ ਉਹਨਾਂ ਨੇ ਗੱਲਾਂ ਕੀਤੀਆਂ। ਤੇ ਅੱਜ ਲੋਕਾਂ ਨੂੰ ਚਾਨਣ ਹੋ ਗਿਆ ਵੀ ਉਹ ਕਹਿਣ ਦੀਆਂ ਤੇ ਕਰਨ ਦੀਆਂ ਗੱਲਾਂ ਵਿੱਚ ਬਹੁਤ ਫਰਕ ਹੈ। ਕਹਿਣੀ ਤੇ ਕਥਨੀ ਜਿਹੜੀ ਆ ਉਹਨਾਂ ਦੀ ਪੂਰੀ ਦੋਨੇ ਪੱਖ ਤੋਂ ਪੂਰੇ ਨਹੀਂ ਹੈਗੇ ਉਹ। ਸਰਕਾਰ ਕਿਸੇ ਨੂੰ ਆਪਦੇ ਨੁਮਾਇੰਦੇ ਨੂੰ ਭੇਜ ਕੇ, ਕਿਸੇ ਅਫਸਰ ਨੂੰ ਭੇਜ ਕੇ ਇਹਨੂੰ 2 ਮਿੰਟ ਸੈਟਲ ਕਰਵਾ ਸਕਦੀ ਹੈ, ਕੋਈ ਐਡਾ ਇਸ਼ੂ ਨਹੀਂ ਹੈ, ਸਿਰਫ ਇੱਕ ਨਿਆਂ ਦੀ ਗੱਲ ਹੈ। ਜਦ ਇੱਕ ਪ੍ਰਸ਼ਾਸਨ ਇੱਕ ਸੋਚ ਲੈ ਕੇ ਚੱਲ ਪਏ ਕਿਸੇ ਨੂੰ ਬਚਾਉਣ ਦਾ, ਫਿਰ ਤਾਂ ਜਿਵੇਂ ਕਹਿੰਦੇ ਉਹਦਾ ਕੋਈ ਉੱਥੇ ਬੇਤੁਕੀਆਂ ਗੱਲਾਂ ਦਾ ਜਿਹੜਾ ਉੱਥੇ ਆਪਦੀ ਗੱਲ ਕਰਨ ਦਾ ਕੋਈ ਜਿਹਨੇ ਕੋਈ ਸੁਣਨੀ ਨਹੀਂ, ਉਹਦਾ ਕੋਈ ਫਾਇਦਾ ਨਹੀਂ। ਦੇਖੋ, ਬੜੇ ਦੁੱਖ ਦੀ ਗੱਲ ਹੈ ਕਿ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਆਪਦੇ ਹੱਕਾਂ ਦੇ ਵਾਸਤੇ, ਨਿਆਂ ਵਾਸਤੇ ਧਰਨੇ 'ਤੇ ਬੈਠਣਾ ਪੈ ਰਿਹਾ ਹੈ, ਐਡਮਿਨਿਸਟ੍ਰੇਸ਼ਨ ਦੇ ਖਿਲਾਫ ਧਰਨਾ ਦੇਣਾ ਪੈ ਰਿਹਾ ਹੈ ਤੇ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਦਾ ਰਵੱਈਆ ਬਿਲਕੁਲ ਪੱਖਪਾਤੀ ਹੈ ਤੇ ਇੱਕ ਵਿਅਕਤੀ ਨੂੰ ਬਚਾਉਣ ਲਈ ਐਡਮਿਨਿਸਟ੍ਰੇਸ਼ਨ ਨੇ ਸਾਰਾ ਜ਼ੋਰ ਲਾਇਆ ਹੋਇਆ। ਜਿਹੜੀਆਂ ਗੱਲਾਂ ਇਹਨਾਂ ਬੱਚਿਆਂ ਤੋਂ ਸਾਹਮਣੇ ਆਈਆਂ, ਉਹ ਤਾਂ ਇਹੀ ਹੈ ਵੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਸ਼ਨਪ੍ਰੀਤ ਕੌਰ ਦੀ ਜਿਹੜੀ ਡੈਥ ਤੋਂ ਬਾਅਦ, ਉਹਦੇ ਵਿੱਚ ਪਹਿਲਾਂ ਤਾਂ ਇਨਵੈਸਟੀਗੇਸ਼ਨ ਨਿਰਪੱਖ ਨਹੀਂ ਹੈ ਤੇ ਦੂਸਰੀ ਜਿਹੜਾ ਦੋਸ਼ੀ ਹੈ ਉਹਨੂੰ ਇਨਵੈਸਟੀਗੇਸ਼ਨ ਦੇ ਵਿੱਚ ਬਿਠਾ ਕੇ, ਜਿਹੜੇ ਕੋਈ ਉਹਦੇ ਵਿੱਚ ਜਿਨ੍ਹਾਂ ਨੇ ਬਿਆਨ ਦੇਣੇ ਉਹਨਾਂ ਦੇ ਸਾਹਮਣੇ ਬਿਠਾ ਕੇ ਬਿਆਨ ਲਏ ਜਾ ਰਹੇ ਨੇ ਤੇ ਉਹ ਖੁਦ ਕ੍ਰਾਸ ਕੁਐਸਚਨਿੰਗ ਕਰ ਰਹੇ ਆ। ਉਹ ਜਿਹੜਾ ਉੱਥੇ ਬੈਠ ਕੇ ਜਿਹੜਾ ਹੈ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜਾ ਪ੍ਰੈਸ਼ਰਾਈਜ਼ ਕਰ ਰਿਹਾ। ਸੋ ਇਹਦੇ ਨਾਲ ਤਾਂ ਇਨਵੈਸਟੀਗੇਸ਼ਨ ਦੇ ਆਪਦੇ ਤੇ ਹੀ ਬੜਾ ਵੱਡਾ ਸਵਾਲ ਖੜਾ ਹੋ ਜਾਂਦਾ। ਸੋ ਸਾਡੀ ਇੱਕ ਤਾਂ ਇਹ ਹੈ ਵੀ ਜਿਹੜੀ ਕੋਈ ਵੀ ਇਨਵੈਸਟੀਗੇਸ਼ਨ ਯੂਨੀਵਰਸਿਟੀ ਨੇ ਕਰਨੀ ਹੈ, ਬੱਚਿਆਂ ਦੀ ਵੀ ਮੰਗ ਇਹੀ ਹੈ ਵੀ ਉਹਨਾਂ ਨੂੰ ਨਿਰਪੱਖ ਹੋਵੇ। It doesn't ਹੋਣੀ ਨਹੀਂ ਚਾਹੀਦੀ ਸਿਰਫ, it has to ਲੱਗਣੀ ਵੀ ਨਿਰਪੱਖ ਚਾਹੀਦੀ ਹੈ। ਦੋਨੇ ਪਹਿਲੂ ਨੇ ਵੀ ਇਨਵੈਸਟੀਗੇਸ਼ਨ ਨਿਰਪੱਖ ਹੋਵੇ ਵੀ ਤੇ ਲੱਗੇ ਵੀ ਨਿਰਪੱਖ। ਤੇ ਦੂਸਰੀ ਗੱਲ ਜਿਹੜੀ ਹੈਗੀ ਹੈ ਵੀ ਜਿਹੜੇ ਬੱਚਿਆਂ ਦੇ ਖਿਲਾਫ 308 ਦਾ ਪਰਚਾ ਕੀਤਾ ਗਿਆ, ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਨ ਲਈ, ਉਹਨਾਂ ਨੂੰ ਇਸ ਧਰਨੇ ਤੋਂ ਚੱਕਣ ਲਈ ਜਿਹੜਾ ਪੁਲਿਸ ਇਹ ਪਰਚਾ ਦਰਜ ਕਰਾਇਆ, ਉਹ ਵੀ ਕੈਂਸਲ ਹੋਣਾ ਚਾਹੀਦਾ। ਤੇ ਇਹ ਮੈਂ ਸਮਝਦਾ ਜੋ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ, ਯੂਨੀਵਰਸਿਟੀ ਸਹੀ ਢੰਗ ਨਾਲ ਚੱਲੇ, ਉਹਦੇ ਵਾਸਤੇ ਜਿਹੜਾ ਹੈ ਬੱਚਿਆਂ ਦੀ ਤੇ ਜਿਹੜਾ ਵੀ ਯੂਨੀਵਰਸਿਟੀ ਦਾ ਹਿੱਸਾ, ਚਾਹੇ ਕੋਈ ਅਧਿਆਪਕ ਨੇ, ਚਾਹੇ ਬੱਚੇ ਨੇ, ਚਾਹੇ ਹੋਰ ਸਟਾਫ ਹੈ, ਉਹਨਾਂ ਦੇ ਹੱਕਾਂ ਦੀ ਰਾਖੀ ਕਰਨੀ, ਉਹਨਾਂ ਦੇ ਹੱਕ ਵਿੱਚ, ਸਹੀ ਦੇ ਹੱਕ ਵਿੱਚ ਖੜ੍ਹਨਾ, ਇਹ ਯੂਨੀਵਰਸਿਟੀ ਦੇ ਪ੍ਰਸ਼ਾਸਨ ਦਾ ਹੱਕ ਹੈ। ਉਹਨਾਂ ਨੇ ਨਿਆਂ ਲੈ ਕੇ ਦੇਣਾ ਤੇ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਇਮੀਡੀਏਟਲੀ ਹੱਲ, ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਨਿਰਪੱਖ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਤੇ ਦੋਸ਼ੀ ਨੂੰ ਸਜ਼ਾ ਮਿਲੇ, ਤੇ ਦੂਸਰੀ ਜਿਹੜੇ ਬੱਚਿਆਂ ਦੇ ਖਿਲਾਫ ਪਰਚੇ ਦਰਜ ਨੇ ਉਹ ਕੈਂਸਲ ਹੋਣੇ ਚਾਹੀਦੇ।
ਸਰਕਾਰ ਵੱਲੋਂ ਕੋਈ ਵੀ ਜਿਹੜਾ ਨੁਮਾਇੰਦਾ ਹੈਗਾ, ਹਾਲੇ ਤੱਕ ਇਹਨਾਂ ਤੱਕ ਕੋਈ ਪਹੁੰਚ ਨਹੀਂ ਕੀਤੀ। ਪਿਛਲੇ 25 ਦਿਨਾਂ ਤੋਂ ਜਿਹੜੇ ਸਟੂਡੈਂਟ ਨੇ ਠੰਡ ਦੇ ਵਿੱਚ ਬੈਠੇ ਹੈਗੇ ਨੇ, ਸਰਕਾਰ ਨੂੰ ਕਿੱਥੇ ਖੜਾ ਦੇਖਦੇ ਹੋ, ਸਟੈਂਡ ਕੀ ਕੀਤਾ ਸਟੈਂਡ?
ਦੇਖੋ, ਸਰਕਾਰ ਸਿਰਫ ਜਿਹੜੀ ਮੌਜੂਦਾ ਸਰਕਾਰ ਹੈ ਉਹ ਵੋਟਾਂ ਲੈਣ ਤੱਕ ਹੀ ਉਹਨਾਂ ਨੇ ਗੱਲਾਂ ਕੀਤੀਆਂ। ਜਿਹੜੀਆਂ ਵੀ ਵੱਡੇ ਵੱਡੇ ਉਹ ਦਾਅਵੇ ਕਰਦੇ ਰਹੇ ਆਪਦੇ ਆਪ ਨੂੰ ਇੱਕ ਵੱਖਰੀ ਪਾਰਟੀ ਵੱਲੋਂ ਜਾਂ ਇੱਕ ਵੱਖਰੀ ਸੋਚ ਵਜੋਂ ਉਹ ਆਪਦੇ ਆਪ ਨੂੰ ਜਿਹੜਾ ਹੈ ਸਾਹਮਣੇ ਲੋਕਾਂ ਦੇ ਲਿਆਉਂਦੇ ਰਹੇ। ਅੱਜ ਲੋਕਾਂ ਨੂੰ ਚਾਨਣ ਹੋ ਗਿਆ ਵੀ ਉਹ ਕਹਿਣ ਦੀਆਂ ਤੇ ਕਰਨ ਦੀਆਂ ਗੱਲਾਂ ਵਿੱਚ ਬਹੁਤ ਫਰਕ ਹੈ। ਕਹਿਣੀ ਤੇ ਕਥਨੀ ਜਿਹੜੀ ਆ ਉਹਨਾਂ ਦੀ ਪੂਰੀ ਦੋਨੇ ਪੱਖ ਤੋਂ ਪੂਰੇ ਨਹੀਂ ਹੈਗੇ ਉਹ, ਤੇ ਇਹ ਗੱਲਾਂ ਅੱਜ ਸਾਹਮਣੇ ਆ ਗਈਆਂ। ਨਹੀਂ ਤਾਂ ਸਰਕਾਰ ਦੇ ਅੱਗੇ ਕਿੱਡਾ ਕੁ ਇਸ਼ੂ ਹੈ ਇਹ? ਸਰਕਾਰ ਕਿਸੇ ਨੂੰ ਆਪਦੇ ਨੁਮਾਇੰਦੇ ਨੂੰ ਭੇਜ ਕੇ, ਕਿਸੇ ਆਫੀਸਰ ਨੂੰ ਭੇਜ ਕੇ ਇਹਨੂੰ 2 ਮਿੰਟ ਸੈਟਲ ਕਰਵਾ ਸਕਦੀ ਹੈ। ਕੋਈ ਐਡਾ ਇਸ਼ੂ ਨਹੀਂ ਹੈ, ਸਿਰਫ ਇੱਕ ਨਿਆਂ ਦੀ ਗੱਲ ਹੈ। ਇਹ ਸਰਕਾਰ ਦੀ ਵੀ ਡਿਊਟੀ ਬਣਦੀ ਹੈ, ਪ੍ਰਸ਼ਾਸਨ ਦੀ ਵੀ ਡਿਊਟੀ ਬਣਦੀ ਹੈ ਵੀ ਨਿਆਂ ਮਿਲੇ ਤੇ ਦੋਸ਼ੀਆਂ ਨੂੰ ਸਜ਼ਾ ਮਿਲੇ।
ਤੁਹਾਡੇ ਵੱਲੋਂ ਕੋਈ ਵੀਸੀ ਨੂੰ ਕੋਈ ਮਤਲਬ ਤੁਹਾਡੀ ਕੋਈ ਗੱਲ ਹੋਈ?
ਦੇਖੋ, ਇਹਨਾਂ ਦੀ ਜੋ ਰਿਪਰੈਜ਼ੈਂਟੇਸ਼ਨ ਹੈ ਉਹ ਅਸੀਂ ਗਵਰਨਰ ਸਾਹਿਬ ਕੋਲ ਲੈ ਕੇ ਜਾਵਾਂਗੇ, ਉਹਨਾਂ ਨਾਲ ਇਸ਼ੂ ਟੇਕ ਅਪ ਕਰਾਂਗੇ, ਕਿਉਂਕਿ ਗਵਰਨਰ ਸਾਹਿਬ ਚਾਂਸਲਰ ਨੇ ਇਸ ਯੂਨੀਵਰਸਿਟੀ ਦੇ, ਤੇ ਅਸੀਂ ਆਸ ਕਰਦੇ ਹਾਂ ਵੀ ਉਹ ਬੱਚਿਆਂ ਨੂੰ ਨਿਆਂ ਦਿਵਾਉਣਗੇ, ਕਿਉਂਕਿ ਵੀਸੀ ਕੋਲ ਤਾਂ ਇਹਨਾਂ ਨੇ ਆਲਰੇਡੀ ਕਿੰਨੀ ਵਾਰ ਆਪਦੀ ਗੱਲ ਰੱਖ ਚੁੱਕੇ ਨੇ।
ਸ਼ਾਇਦ ਤੁਹਾਡੇ ਗੱਲ ਕਰਨ ਨਾਲ ਸ਼ਾਇਦ ਕੁਝ ਹੋ ਸਕਦਾ ਜੀ।
ਦੇਖੋ, ਮੈਂ ਇਹ ਸਮਝਦਾਗਾ ਵੀ ਜਿਹੜਾ ਜਦ ਇੱਕ ਪ੍ਰਸ਼ਾਸਨ ਇੱਕ ਸੋਚ ਲੈ ਕੇ ਚੱਲ ਪਏ ਕਿਸੇ ਨੂੰ ਬਚਾਉਣ ਦਾ, ਫਿਰ ਤਾਂ ਜਿਵੇਂ ਕਹਿੰਦੇ ਉਹਦਾ ਕੋਈ ਉੱਥੇ ਬੇਤੁਕੀਆਂ ਗੱਲਾਂ ਦਾ ਜਿਹੜਾ ਉੱਥੇ ਆਪਦੀ ਗੱਲ ਕਰਨ ਦਾ ਕੋਈ ਜਿਹਨੇ ਕੋਈ ਸੁਣਨੀ ਨਹੀਂ, ਉਹਦਾ ਕੋਈ ਫਾਇਦਾ ਨਹੀਂ। ਜਿੱਥੇ ਗੱਲ ਸੁਣੀ ਜਾਵੇ, ਜਿੱਥੇ ਕੋਈ ਹੱਲ ਹੋ ਸਕਦਾ, ਅਸੀਂ ਉੱਥੇ ਟੇਕ ਅਪ ਕਰਾਂਗੇ। ਜੇ ਲੋੜ ਪਈ ਵੀਸੀ ਨਾਲ ਵੀ ਗੱਲ ਕਰਾਂਗੇ ਫੋਨ ਤੇ। ਪਰ ਅੱਜ ਤੱਕ ਦੇ ਜੋ ਇਹ ਸਾਰੀਆਂ ਗੱਲਾਂ ਨੇ, ਵੀਸੀ ਸਾਹਿਬ ਵੱਲੋਂ ਹੁਣ ਤੱਕ ਕੋਈ ਸੁਣਵਾਈ ਨਹੀਂ ਹੋਈ। ਇਹ ਦੁਖਦਾਈ ਗੱਲ ਹੈ। ਅਸੀਂ ਆਸ ਕਰਦੇ ਹਾਂ ਵੀ ਐਡੇ ਵੱਡੇ ਅਹੁਦੇ ਤੇ ਪਹੁੰਚ ਕੇ, ਐਡੇ ਵੱਡੇ ਜਿਹੜਾ ਹੈ ਚੰਗੇ ਜਿਹੜੀ ਹੈ ਐਜੂਕੇਸ਼ਨ ਹਰ ਪੱਖ ਤੋਂ ਜਿਹੜੇ ਇਹ ਵੀਸੀ ਦੀ ਜਿਹੜੀ ਚੋਣ ਹੁੰਦੀ ਹੈ ਕੋਈ ਆਮ ਨਹੀਂ ਹੈ। ਜਿਹੜਾ ਵੀਸੀ ਉਹ ਵਿਅਕਤੀ ਇਸ ਦੇ ਯੋਗ ਹੁੰਦਾ ਜਿਹੜਾ ਹਰ ਪੱਖ ਤੋਂ ਜਿਹੜਾ ਹੈ ਇਸ ਮਾਪਦੰਡ ਪੂਰੇ ਕਰਦਾ ਹੋਵੇ, ਤੇ ਜੇ ਉਹ ਇਸ ਅਹੁਦੇ ਤੇ ਬੈਠੇ ਨੇ, ਮੈਂ ਸਮਝਦਾ ਉਹਨਾਂ ਨੂੰ ਜ਼ਰੂਰ ਦੁਬਾਰੇ ਵਿਚਾਰ ਕਰਨਾ ਚਾਹੀਦਾ, ਤੇ ਅਸੀਂ ਵਰਬਲੀ ਉਹਨਾਂ ਨੂੰ ਫੋਨ ਲੈਵਲ ਤੇ ਮੈਂ ਗੱਲ ਕਰਕੇ ਇਹਨੂੰ ਕੋਸ਼ਿਸ਼ ਕਰਾਂਗੇ ਜੋ।
ਸੋ ਇਹ ਸਨ ਪਰਮਿੰਦਰ ਸਿੰਘ ਢੀਂਡਸਾ, ਜਿਨ੍ਹਾਂ ਨੇ ਵਿਦਿਆਰਥੀਆਂ ਨਾਲ ਗੱਲਬਾਤ ਕੀਤੀ ਹੈ ਭੈਣ ਜਸ਼ਨਦੀਪ ਕੌਰ ਦੇ ਮਾਮਲੇ ਨੂੰ ਲੈ ਕੇ। ਉਹਨੇ ਕਿਹਾ ਕਿ ਵਿਦਿਆਰਥੀਆਂ ਨਾਲ ਧੱਕਾ ਕੀਤਾ ਜਾ ਰਿਹਾ। ਮੈਂ ਰਾਜਪਾਲ ਨਾਲ ਗੱਲਬਾਤ ਕਰਾਂਗਾ ਤਾਂ ਵੀਸੀ ਸਾਹਿਬ ਨਾਲ ਵੀ ਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ ਤਾਂ ਜੋ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੇਖਣਾ ਹੋਵੇਗਾ ਕਿ ਪਰਮਿੰਦਰ ਸਿੰਘ ਢੀਂਡਸਾ ਵੱਲੋਂ ਇਹਨਾਂ ਨੂੰ ਕੀ ਇਨਸਾਫ ਦਿਵਾਇਆ ਜਾਂਦਾ ਤੇ ਉੱਪਰ ਗੱਲ ਰੱਖੀ ਜਾਂਦੀ ਹੈ ਤੇ ਉਹਦਾ ਕਿੰਨਾ ਕੁ ਅਸਰ ਸਾਹਮਣੇ ਦੇਖਣ ਨੂੰ ਮਿਲਦਾ ਹੈ।
ਕੈਮਰਾ ਪਰਸਨ ਜੌਨਸਨ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।